ਉਹ ਆਪਦੀ ਅੱਡ ਵਿਧਾਨ ਸਭਾ ਲਾਈ ਬੈਠੇ ਸੀ। ਇੱਕ ਸਪੀਕਰ ਬਣਾ ਲਿਆ ਉਹਨਾਂ ਨੇ, ਬਾਕੀ ਬਹਿ ਗਿਆ। ਮਨਪ੍ਰੀਤ ਬਾਦਲ ਬੈਠਾ ਸੀ, ਵਿੱਤ ਮੰਤਰੀ ਬਣਿਆ, ਤੇ ਵਿੱਚ ਹੀ ਆਪਣਾ ਕਹਿੰਦੇ ਵੀ ਸਾਰੇ ਮੰਤਰੀ ਨੇ ਇਹ। ਵਿੱਚ ਹੀ ਫਤਿਹ ਜੰਗ ਬਾਜਵਾ ਬੈਠਾ ਸੀ, ਵਿੱਚ ਹੀ ਜਿੰਨੇ ਵੀ BJP ਦੇ ਉਹ ਜਾਖੜ ਹੋਰੀ ਬੈਠੇ ਸਾਰੇ। ਜਿੰਨਾ ਵੱਢਿਆ ਕੱਢਿਆ ਛੱਡਿਆ ਮਾਲ ਹੈ ਉੱਥੇ ਉੱਥੇ ਫਿਰਦਾ ਸੀ। ਉਹ ਜਿਹੜਾ ਚੁਣਿਆ ਹੋਇਆ ਪਠਾਨਕੋਟ ਤੋਂ ਅਸ਼ਵਨੀ ਕੁਮਾਰ, ਉਹ ਨਕਲੀ ਚ ਬੋਲੀ ਜਾਂਦਾ ਸੀ, ਅਸਲੀ ਚ ਆਉਂਦਾ ਹੀ ਨਹੀਂ ਉਹ, ਕਿਉਂਕਿ ਅਸਲੀ ਹਿਸਾਬ ਹੁੰਦਾ ਉੱਥੇ। ਮੈਂ ਕਿਹਾ ਉਧਰ ਹੀ ਰਹਿ ਲਿਓ ਕਰੋ ਫਿਰ, ਆਪਦੀ ਆਪਦੀ ਵਿਧਾਨ ਸਭਾ ਲਾ ਲਿਆ ਕਰੋ। ਆਪਾਂ ਦੋਨੇ ਹੀ ਆ, ਲੋਕਾਂ ਕੋਲੇ ਕੋਈ ਚਾਂਸ ਨਹੀਂ। ਆਪਣੇ ਤੋਂ ਬਿਨਾ ਹੋਰ ਕਿੱਧਰ ਜਾਣਗੇ ਲੋਕ? ਪੰਜ ਸਾਲ ਤੂੰ, ਪੰਜ ਸਾਲ ਮੈਂ। ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ, ਔਰ ਤੀਜਾ ਵੀ ਇਹੋ ਜਿਹਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੋਊ, ਝਾੜੂ ਦਾ ਚੋਣ ਨਿਸ਼ਾਨ ਹੋਊ, ਸਫਾਈ ਕਰੂ। ਤੇ ਤੀਜਾ ਵੀ ਇਹੋ ਜਿਹਾ ਆਊਗਾ ਜਿਹੜਾ ਹਿਸਾਬ ਲਊਗਾ ਤੁਹਾਡੇ ਤੋਂ। ਉਹ BJP ਵਾਲੇ ਆ, ਉਹ ਆਪਦੀ ਅੱਡ ਵਿਧਾਨ ਸਭਾ ਲਾਈ ਬੈਠੇ ਸੀ। ਇੱਕ ਸਪੀਕਰ ਬਣਾ ਲਿਆ ਉਹਨਾਂ ਨੇ, ਬਾਕੀ ਬਹਿ ਗਿਆ। ਮਨਪ੍ਰੀਤ ਬਾਦਲ ਬੈਠਾ ਸੀ, ਵਿੱਤ ਮੰਤਰੀ ਬਣਿਆ, ਤੇ ਵਿੱਚ ਹੀ ਆਪਣਾ ਕਹਿੰਦੇ ਵੀ ਸਾਰੇ ਮੰਤਰੀ ਨੇ ਇਹ। ਵਿੱਚ ਹੀ ਫਤਿਹ ਜੰਗ ਬਾਜਵਾ ਬੈਠਾ ਸੀ, ਵਿੱਚ ਹੀ ਜਿੰਨੇ ਵੀ BJP ਦੇ ਉਹ ਜਾਖੜ ਹੋਰੀ ਬੈਠੇ ਸਾਰੇ। ਜਿੰਨਾ ਵੱਢਿਆ ਕੱਢਿਆ ਛੱਡਿਆ ਮਾਲ ਹੈ ਉੱਥੇ ਉੱਥੇ ਫਿਰਦਾ ਸੀ। ਉਹ ਜਿਹੜਾ ਚੁਣਿਆ ਹੋਇਆ ਪਠਾਨਕੋਟ ਤੋਂ ਅਸ਼ਵਨੀ ਕੁਮਾਰ, ਉਹ ਨਕਲੀ ਚ ਬੋਲੀ ਜਾਂਦਾ ਸੀ, ਅਸਲੀ ਚ ਆਉਂਦਾ ਹੀ ਨਹੀਂ ਉਹ, ਕਿਉਂਕਿ ਅਸਲੀ ਹਿਸਾਬ ਹੁੰਦਾ ਉੱਥੇ। ਮੈਂ ਕਿਹਾ ਉਧਰ ਹੀ ਰਹਿ ਲਿਓ ਕਰੋ ਫਿਰ, ਆਪਦੀ ਆਪਦੀ ਵਿਧਾਨ ਸਭਾ ਲਾ ਲਿਆ ਕਰੋ। ਸੋ ਵੀਰੋ, ਇਹ ਇਹਨਾਂ ਦੀ ਬੁਖਲਾਹਟ ਹੈ। ਇਹਨਾਂ ਨੇ ਪਹਿਲਾਂ ਇਹ ਸੋਚਿਆ ਨਹੀਂ ਸੀ। ਇਹਨਾਂ ਨੂੰ ਪਤਾ ਸੀ ਆਪਾਂ ਦੋਨੇ ਹੀ ਆ, ਲੋਕਾਂ ਕੋਲੇ ਕੋਈ ਚਾਂਸ ਨਹੀਂ। ਆਪਣੇ ਤੋਂ ਬਿਨਾ ਹੋਰ ਕਿੱਧਰ ਜਾਣਗੇ ਲੋਕ? ਪੰਜ ਸਾਲ ਤੂੰ, ਪੰਜ ਸਾਲ ਮੈਂ। ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ, ਔਰ ਤੀਜਾ ਵੀ ਇਹੋ ਜਿਹਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੋਊ, ਝਾੜੂ ਦਾ ਚੋਣ ਨਿਸ਼ਾਨ ਹੋਊ, ਸਫਾਈ ਕਰੂ। ਤੇ ਤੀਜਾ ਵੀ ਇਹੋ ਜਿਹਾ ਆਊਗਾ ਜਿਹੜਾ ਹਿਸਾਬ ਲਊਗਾ ਤੁਹਾਡੇ ਤੋਂ।